ਮਹੱਲੇ ਨਿਵਾਸੀਆਂ ਦਾ ਸਾਡੇ ਸੰਗਤਪੁਰਾ ਦਾ ਤੇ ਕੁਸ਼ਲ ਬਿਆਰ ਦੇ ਸਾਰੇ ਮੇਰੇ ਬਜ਼ੁਰਗ ਸਹਿਬਾਨ ਮੇਰੇ ਭਰਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ 2 ਮਹੀਨੇ ਪਹਿਲਾਂ ਅਸੀਂ ਇਹ ਮੀਟਿੰਗ કરી ਸੀ ਕਿ ਆਪਾਂ ਕਿਵੇਂ ਸੇਫ ਕਰਿਆ ਜਾਵੇ ਮਹੱਲੇ ਨੂੰ ਸੋ ਸਾਰਿਆਂ ਨੇ ਜੋ ਮੈਨੂੰ ਸੇਵਾ ਲਈ ਕਿ ਆਪਾਂ ਗੇਟ ਲਾਈਏ ਕਿਉਂਕਿ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਸਾਰਿਆਂ ਨੇ ਸਹਿਯੋਗ ਦਿੱਤਾ ਇੱਕ ਇੱਕ ਘਰ ਨੇ ਸਹਿਯੋਗ ਦਿੱਤਾ ਸੋ ਅੱਜ ਤੁਹਾਡੇ ਸਾਹਮਣੇ 11 ਗੇਟ ਇੱਥੇ ਲੱਗੇ ਨੇ ਤੇ ਦੋ ਤਿੰਨ ਅਸੀਨ ਜਿਹੜੇ ਸਾਡੇ ਚੌਂਕੀਦਾਰ ਭਰਾ ਰੱਖੇ ਨੇਗੇ ਤੇ ਰਾਤ ਨੂੰ 10:30 ਵਜੇ ਗੇਟ ਬੰਦ ਹੋਣਗੇ ਤੇ ਸਵੇਰੇ ਖੁੱਲਣਗੇ ਤਿੰਨ ਗੇਟ ਰਾਤ ਨੂੰ ਸੋ ਉਹਨਾਂ ਦੇ ਤਹਿਤ ਹੀ ਅੱਜ ਇਹ ਮੀਟਿੰਗ ਕਰੀਆ ਸਾਰਿਆਂ ਨੇ ਫਿਰ ਅੱਗੇ ਕਿਹਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੈਮਰੇ ਲਵਾਉਣੇ ਨੇ ਆਪਾਂ ਨੇ ਬੂਟੇ ਲਵਾਉਣੇ ਨੇ ਸਾਰਿਆਂ ਨੇ ਆਪਦੇ ਆਪ ਦੇ ਸੁਝਾਅ ਦਿੱਤੇ ਨੇ ਸੋ ਸਾਰਿਆਂ ਨੇ ਅੱਜ ਅਸ਼ੀਰਵਾਦ ਵੀ ਦਿੱਤਾ ਕਿ ਅਸੀਂ ਸਾਰੇ ਨਾਲ ਆ ਸਾਰੇ ਸਹਿਯੋਗ ਦੇਵਾਂਗੇ ਜੋ ਵੀ ਮਹਾਲੇ ਦੀ ਬਿਹਤਰੀ ਲਈ ਹੋਊਗਾ ਠੀਕ ਹੈ ਤੇ ਇਹ ਯੋਗਦਾਨ ਮਹਾਲੇ ਦੇ ਥਰੂ ਹੈ ਜੀ ਸਭ ਬਿਲਕੁਲ ਬਿਲਕੁਲ ਹਰ ਇੱਕ ਘਰ ਨੇ ਹਰ ਇੱਕ ਜੋ ਵੀ ਇੱਥੇ ਪਲਾਟ ਹੈ ਕਿਸੇ ਦਾ ਕੁਝ ਸਭ ਨੇ ਯੋਗਦਾਨ ਦਿੱਤਾ ਕਿ ਆਪਾਂ ਨੇ ਇੱਥੇ ਸੇਫਟੀ ਦੇ ਪੱਥਰ ਲਾ ਲਓ ਵਧੀਆ ਮਹੱਲੇ ਨੂੰ ਬਣਾਉਣ ਦੇ ਬਾਰੇ ਵਾਰ ਇੱਕ ਇੱਕ ਘਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਵਾਰਡ ਹੈ 2 ਨੰਬਰ ਵਾਰਡ ਹੈ ਤੇ ਜਿਹੜੇ ਮਹੱਲੇ ਨੇ ਫਰੈਂਡਸ ਕਲੋਨੀ ਦੇ ਵਿੱਚ ਵੀ ਗੇਟ ਲੱਗ ਚੁੱਕੇ ਨੇ ਸੰਦੀ ਮੰਦਰ ਵਾਲੇ ਤੁਸੀਂ ਜਾ ਕੇ ਦੇਖਿਆ ਉਹਨਾਂ ਨੇ ਵੀ ਬੜੀ ਹਿੰਮਤ ਕਰੀ ਆ ਉਹਨਾਂ ਨੇ ਵੀ ਗੇਟ ਲਾਏ ਨੇ ਉੱਥੇ ਵੀ ਇੱਕ ਜਿਹੜਾ ਰੱਖਿਆ ਮੁੰਡਾ ਉਹਨਾਂ ਰਾਤ ਨੂੰ ਚੌਕੀਦਾਰ ਤੋ ਉਸੇ ਤਹਿਤ ਅੱਜ ਸਾਡਾ ਇਹ ਮੁਕੰਮਲ ਹੋਇਆ ਕਿਉਂਕਿ ਵੱਡਾ ਕੰਮ ਸੀਗਾ 11 ਗੇਟ ਇੱਥੇ ਲੱਗਣੇ ਸੀਗੇ ਸੋ ਇਹ ਮੁਕੰਮਲ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਇੱਥੇ ਬਿਹਤਰੀ ਲਈ ਹੋ ਸਕਦਾ ਉਹ ਅਸੀਂ ਸਾਰੇ ਕਰਦੇ ਰਹਾਂਗੇ ਪਹਿਲਾਂ ਵੀ ਇੱਥੇ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਬਾਂਜੀ ਗੇਟ ਲਾਉਣ ਦੇ ਮੁੱਖ ਕਾਰਨ ਕੀ ਹੋਏ ਦੇਖੋ ਇੱਕ ਤਾਂ ਸੇਫਟੀ ਦੇ ਪੱਖੋਂ ਤੁਸੀਂ ਦੇਖਿਆ ਕਿ ਅੱਜ ਦੇ ਟਾਈਮ 'ਚ ਬਹੁਤ ਕੁਝ ਤਰ੍ਹਾਂ-ਤਰ੍ਹਾਂ ਦੀਆਂ ਚੋਰੀਆਂ ਫਿਰ ਨੰਬਰ ਉਹ ਡੰਗਰ ਕੁੱਤੇ ਸਾਰੇ ਆਮ ਫਿਰਦੇ ਨੇ ਉਹਦੇ ਬਹੁਤ ਪ੍ਰੋਬਲਮ ਆ ਰਹੀਆਂ ਸੀਗੀਆਂ ਸੋ ਉਸ ਦੇ ਤਹਿਤ ਅਸੀਂ ਇਹ ਮਕਸਦ ਕੀਤਾ ਕਿ ਆਪਦੀ ਸੇਫਟੀ ਸੀ ਆਪ ਕਰੀਏ ਕਿਉਂਕਿ ਪ੍ਰਸ਼ਾਸਨ ਤੇ ਨਹੀਂ ਛੱਡ ਸਕਦੇ ਇੱਕ ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ ਸੋ ਆਪਦੀ ਸੇਵਾਤੀ ਅਸੀਂ ਆਪ ਵੀ ਕਰਨੀ ਆ ਸੋ ਸਾਰਿਆਂ ਨੇ ਸਹਿਯੋਗ ਦਿੱਤਾ ਹਰ ਇੱਕ ਘਰ ਬਾਹਰ ਨਿਕਲ ਕੇ ਆਇਆ ਵੀ ਹਾਂ ਐ ਕਰਨਾ ਆਪਾਂ ਇਹ ਕਰੋ ਤੁਸੀਂ ਔਰ ਜਿਹੜੀ ਮੀਟਿੰਗ ਹੋਈ ਹੈ ਸਾਡੇ ਮਹੱਲੇ ਵਿੱਚ ਗੇਟ ਲੱਗੇ ਨੇ ਸਰਦਾਰ ਗੁਰਗੋਸ ਸਿੰਘ ਗੋਲੂ ਸਾਬਕਾ ਪ੍ਰਧਾਨ ਨਗਰ ਕੌਂਸਲ ਪਹਿਲਾਂ ਵੀ ਸਾਡੇ ਮਹੱਲੇ ਦੀ ਬਿਹਤਰੀ ਲਈ ਸਭ ਤੋਂ ਵਧੀਆ ਕੰਮ ਕਰਦੇ ਰਹੇ ਨੇ ਇਹ ਵੀ ਬਹੁਤ ਵੱਡਾ ਪ੍ਰਾਲਾ ਕੀਤਾ ਇਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਹੀ ਖਰਚ ਕਰਕੇ ਇਹ ਮਹੱਲੇ ਵਹਿਤਰੀ ਵਸਕਾ ਮੰਗਾਦੇ ਨੇ ਪਰ ਇਹ ਜਿਹੜਾ ਕੰਮ ਕੀਤਾ ਹੈ ਸ਼ਾਇਦ ਨਾ ਬੁਨਯੋਗ ਹੈ ਕਿਉਂ ਬਹੁਤ ਵੱਡਾ ਪ੍ਰਾਲਾ ਕੀਤਾ ਕਿਉਂ ਅੱਜ ਦਾ ਹਾਲਾ ਦੇਖ ਰਹੇ ਅਸੀਂ ਪੰਜਾਬ ਦੇ ਵਿੱਚ ਕੀ ਹੋ ਰਹੇ ਨੇ ਨਸ਼ਿਆਂ ਦੀ ਬਦੌਲਤ ਚੋਰੀਆਂ ਚਕਾਰੀਆਂ ਵਧ ਰਹੀਆਂ ਨੇ ਸਾਡੇ ਵਹੀਕਲ ਖੜਾਣ ਜੋਗੇ ਨਹੀਂ ਅਸੀਂ ਬੱਚੇ ਬਿਲਕੁਲ ਅਨਸੇਫ ਨੇ ਜਦੋਂ ਗੇਟ ਲੱਗ ਜਣਗੇ ਚੌਂਕੀ ਤਾਂ ਰੱਖੇ ਗਏ ਤੇ ਤਾਂ ਸਾਡੇ ਭੀਆਂ ਪੇਣਾ ਆਰਾਮ ਦੇ ਨਾਲ ਮਹੱਲੇ ਵਿੱਚ ਬੈਠ ਸਕਦੀਆਂ ਨੇ ਘੁੰਮ ਸਕਦੀਆਂ ਨੇ ਸਰਸਪਾਟਾ ਕਰ ਸਕਦੀਆਂ ਨੇ ਸਭ ਤੋਂ ਵਧੀਆ ਮਾਲਾ ਬਣ ਜੂ ਇਹ ਇੱਕ ਨੰਬਰ ਵਾਰਸੀ ਪਹਿਲਾਂ ਇਹ ਇੱਕ ਨੰਬਰ ਤੇ ਆਊਗਾ ਅਸੀਂ ਗੁਰਸੇਵ ਸਿੰਘ ਜੀ ਗੋਲੂ ਕਹਿੰਦੇ ਐਂਜਨ ਤਕੜਾ ਹੋਵਣਾ ਡੱਬੇ ਨਾਲ ਚੱਲਦੇ ਨੇ ਸਾਡੇ ਮੱਲੇ ਐਂਜਨ ਬਹੁਤ ਤਕੜਾ ਹੈ ਕੀ ਲੱਗਦਾ ਵੀ ਸ਼ਹਿਰ 'ਚ ਹੋਰ ਵੀ ਮਹੱਲੇ ਜਿਹੜਾ ਤਕੜਾ ਐਂਜਨ ਦੇ ਵਿੱਚ ਬਿਠਾਉਣੇ ਕਿੰਨਾ ਕੁ ਵਧੀਆ ਪਰਾਲਾ ਕਿੰਨਾ ਕੁ ਇਹਨੂੰ ਜਿਹੜਾ ਹੈਗਾ ਸੁਨੇਹਾ ਪਬਲਿਕ ਤੱਕ ਦੇਖੋ ਜੀ ਇਹ ਗੁਰਸੇਵ ਸਿੰਘ ਗੋਲੂ ਜੀ ਜਿਹੜੇ ਸਾਡੇ ਐਮਸੀ ਨੇ ਉਹਨਾਂ ਵੱਲੋਂ ਪ੍ਰਪੋਜ਼ ਲਈ ਸੀ ਸਾਰੇ ਮਹੱਲੇ ਨੇ ਉਹਨਾਂ ਨੂੰ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਇਹ ਵੀ ਸਹਿਯੋਗ ਦਿੱਤਾ ਵੀ ਜੇ ਕਾਹਨ ਨੂੰ ਕੋਈ ਹੋਰ ਲੋਡ ਪੈਂਦੀ ਆ ਤਾਂ ਵੀ ਅਸੀਂ ਉਹਦੇ ਵਾਸਤੇ ਤਿਆਰ ਆ ਇਹ ਇਸ ਕਰਕੇ ਲੋਡ ਪਈ ਆ ਵੀ ਜਿਹੜੀਆਂ ਸਰਕਾਰਾਂ ਨੇ ਉਹਦੇ ਹੱਥ ਖਿੱਚ ਚੁੱਕੀਆਂ ਨੇ ਸਿਕਿਉਰਿਟੀ ਲੋਕਾਂ ਦਾ ਆਬਦਾਰ ਖਰਜ ਬਣ ਗਿਆ ਸਫਾਈ ਸਿਕਿਉਰਿਟੀ ਇਸ ਨੂੰ ਮੁੱਖ ਰੱਖਦੇ ਹੋਇਆ ਜਿਹੜਾ ਕਿਉਂਕਿ ਅੱਜ ਕੱਲ ਨਸ਼ੇ ਕਾਰਨ ਲੁੱਟਾਂ ਖੋਹਾਂ ਡਕੈਤੀਆਂ ਚੋਰੀਆਂ ਇਹ ਬਹੁਤ ਵਧ ਗਏ ਨੇ ਸ਼ਹਿਰ ਦੇ ਵਿੱਚ ਪੁਲਿਸ ਕੋਲੇ ਇਹਨਾਂ ਟਾਈਮ ਹੀ ਨਹੀਂ ਕਿ ਉਹ ਇਹਨਾਂ ਗੱਲਾਂ ਵੱਲ ਧਿਆਨ ਦੇ ਸਕੇ ਪੁਲਿਸ ਕੋਲੇ ਰਿਕਰੂਟਮੈਂਟ ਨਹੀਂ ਹੈਗੀ ਪੰਜਾਬ ਸਰਕਾਰ ਵੱਲੋਂ ਇਹ ਬਲਕਿ ਬੜਾ ਧਿਆਨ ਨਹੀਂ ਦਿੱਤਾ ਜਾ ਰਿਹਾ ਇਸ ਕਰਕੇ ਲੋਕਾਂ ਨੇ ਆਪਣੇ ਆਪ ਇਕੱਠਾ ਹੋ ਕੇ ਜਿਹੜਾ ਮਹੱਲਾ ਵਾਸੀਆਂ ਨੇ ਸਾਡੇ ਐਮਸੀ ਦੀ ਜਿਹੜੀ ਪ੍ਰਪੋਜ਼ਲ ਹੈ ਸਹਿਯੋਗ ਦਿੱਤਾ ਹੈ ਤੇ ਉਹਨੂੰ ਜਿਹੜਾ ਅਸੀਂ ਹਮੇਸ਼ਾ ਇਸ ਵੱਲੋਂ ਜਿਹੜਾ ਆਪਦੇ ਵੱਲੋਂ ਪੂਰਾ ਸਹਿਯੋਗ ਦੇ ਮੰਗੇ ਤੇ ਇਹ ਦੁਬਾਰੇ ਫੇਰ ਇੱਕ ਵਾਰੀ ਅਸੀਂ ਉਹ ਕੀਤਾ ਵੀ ਜੇ ਕੋਈ ਵੀ ਲੋੜ ਪੈਂਦੀ ਹੈ ਕਿਸੇ ਵੀ ਕਲੈਕਸ਼ਨ ਦੀ ਲੋੜ ਪੈਂਦੀ ਹੈ ਅਸੀਂ ਦੁਬਾਰੇ ਹੋਰ ਤਿਆਰ ਹਾਂ ਪਰ ਆ ਮਹੱਲਾ ਦੀ ਵੇਟਾਂ ਦੀ ਧੁਗਾਟਨ ਦੀ ਮੀਟਿੰਗ ਕੀਤੀ ਗਈ ਹੈ ਇਹ ਤਕਰੀਬਨ ਪ੍ਰਧਾਨ ਸਾਡੇ ਗੁਰੂ ਜੀ ਉਹਨਾਂ ਦੇ ਉਹਨਾਂ ਦੀ ਹਿੰਮਤ ਸਦਕਾ ਉਹਨੇ ਤਿੰਨ ਚਾਰ ਦਿਨ ਮਹੀਨੇ ਪਹਿਲਾਂ ਇੱਕ ਸਾਨੂੰ ਮੀਟਿੰਗ ਬੁਲਾ ਕੇ ਇਹ ਸੱਦਾ ਦਿੱਤਾ ਸੀ ਕਿ ਆਪਾਂ ਇਦਾਂ ਆਪਣੀ ਸਿਕਿਉਰਿਟੀ ਕਰ ਸਕਦੇ ਹਾਂ ਜੇ ਇੱਥੇ ਗੇਟ ਲੱਗਿਆਣਾ ਉਸ ਦਿਨ ਵੀ 100 150 ਤਰੀ ਮਹੱਲਾ ਨਿਵਾਸੀਆਂ ਨੇ ਸਹਿਮਤੀ ਦੇ ਕੇ ਅਸੀਂ ਇਸ ਇਸ ਲਈ ਪ੍ਰਾਈਵੇਟ ਤੌਰ ਤੇ 3-3000 ਰੁਪਏ ਇਕੱਠਾ ਕਰਕੇ ਗੇਟ ਲਵਾਏ ਨੇ ਜੋ ਇਹ ਸਾਰੀ ਹਿੰਮਤ ਕੀਤੀ ਗਈ ਹੈ ਤਾਂ ਹੈ ਸਰਦਾਰ ਗੁਰਸੇਵ ਸਿੰਘ ਗੋਲੂ ਵੱਲੋਂ ਕੀਤੀ ਗਈ ਆ ਉਹਨਾਂ ਹੀ ਛਤਰਛਾਇਆ ਚ ਹੋ ਰਹੀ ਆ ਔਰ ਇਹ ਸਿਰਫ ਸਿਕਿਉਰਟੀ ਲਈ ਨਹੀਂ ਹੈ ਇਹ ਸਹਿਦ ਸਹਿਦ ਕੇ ਮਹੱਲੇ ਨੂੰ ਬਹੁਤ ਹੀ ਵਧੀਆ ਦਿਖ ਦਿੱਤੀ ਜਾਊਗੀ ਇਹਦੇ ਜਬੂਟੇ ਲਗਾਏ ਜਾਣਗੇ ਇਹਦੇ ਹਰ ਇੱਕ ਘਰ ਦਾ ਸੂਚੀ ਹਰ ਹਰ ਇੱਕ ਘਰ ਦਾ ਕੰਟੈਕਟ ਨੰਬਰ ਇਹਦੇ ਵਿੱਚ ਗੇਟ ਤੇ ਹੋਇਆ ਕਰੂਗਾ ਹੁਣ ਅਸੀਂ ਫਿਲਹਾਲ ਤਿੰਨ ਗੇਟਕੀਪਰ ਰੱਖੇ ਨੇ ਅੱਗੇ ਤੋਂ ਕੋਸ਼ਿਸ਼ ਕਰਦੇ ਆ ਵੀ ਹੋਰ ਇੱਥੇ ਸੁਧਾਰ ਲਾ ਕੇ ਕੈਮਰੇ ਕੋਰੇ ਲਗਾਈਏ ਆਡੀਓ ਸਿਸਟਮ ਲਾਈਏ ਜਿਸ ਨਾਲ ਸਾਰੇ ਨੂੰ ਰੱਟ ਕੀਤਾ ਜਾ ਸਕੇ ਬਹੁਤ